ਹਾਂਜੀ, SGPC ਨੇ ਹੁਕਮ ਜਾਰੀ ਕੀਤਾ ਪਿੰਡਾਂ ਸ਼ਹਿਰਾਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਵੀ ਗੁਰੂ ਘਰਾਂ ਦੇ ਸਪੀਕਰ ਨੇ ਜਿਹੜੇ ਉਹ ਸਿਰਫ ਅੰਦਰ ਹੀ ਰੱਖੇ ਜਾਣ, ਸਪੀਕਰਾਂ ਦੀ ਆਵਾਜ਼ ਬਾਹਰ ਨਾ ਜਾਵੇ, ਅਰਦਾਸ ਵੇਲੇ ਸਪੀਕਰ ਬੰਦ ਕਰ ਦਿੱਤੇ ਜਾਣ। SGPC ਵਾਲਿਆਂ ਨੂੰ ਸਿੱਧਾ ਸਿੱਧਾ ਸਵਾਲ ਕਰਨਾ ਚਾਹੁੰਦੇ ਹਾਂ ਵੀ ਤੁਹਾਡਾ ਹਲੇ ਤੱਕ ਸੰਗਤਾਂ ਨੂੰ ਗਲਤ ਇਤਿਹਾਸ ਪ੍ਰਚਾਰ ਕਰਕੇ, ਗੁਰਬਾਣੀ ਦੇ ਵਿੱਚ ਗਲਤੀਆਂ ਪਾ ਪਾ ਕੇ ਤੁਹਾਡਾ ਹਲੇ ਤੱਕ ਮਨ ਨਹੀਂ ਭਰਿਆ, ਤੁਸੀਂ ਹੋਰ ਕੀ ਕਰਨਾ ਚਾਹੁੰਦੇ ਹੋ? ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਫਰਮਾਉਂਦੇ ਨੇ, ਇਹ ਸਰਵਣੋ ਮੇਰੇ ਹੋ ਸਾਚੈ ਸੁਣੈ ਨੋ ਪਠਾਏ। ਜੇ ਗੁਰੂ ਘਰਾਂ ਦੇ ਸਪੀਕਰਾਂ ਦੀ ਆਵਾਜ਼ ਪਿੰਡਾਂ ਦੇ ਵਿੱਚ ਜਾ ਰਹੀ ਆ, ਸ਼ਹਿਰਾਂ ਦੇ ਵਿੱਚ ਜਾ ਰਹੀ ਆ, ਕਿਸੇ ਦੇ ਕੰਨ ਦੇ ਵਿੱਚ ਪੈ ਰਹੀ ਆ ਗੁਰਬਾਣੀ, ਹੁਕਮਨਾਮਾ, ਅਰਦਾਸ, ਤਾਂ ਉਹ ਕਿਸੇ ਦਾ ਭਲਾ ਹੀ ਹੋ ਰਿਹਾ। ਤੁਸੀਂ ਚਾਹੁੰਦੇ ਕਿਉਂ? ਸਾਨੂੰ ਇਹ ਸਪਸ਼ਟ ਕਰ ਦਿਓ ਨਾ ਇੱਕ ਵਾਰੀ ਵੀ ਤੁਹਾਡੀ ਪਜਾਮੀਆਂ ਦੇ ਥੱਲੇ ਖਾਕੀ ਨਿੱਕਰਾਂ ਹੈਗੀਆਂ ਨੇ। ਸਾਨੂੰ ਡਾਊਟ ਨਹੀਂ, ਹੁਣ ਪੂਰਾ ਯਕੀਨ ਹੋ ਗਿਆ। ਅਤੇ ਤੁਸੀਂ ਆਪਣੀ ਤਿਆਰੀ ਰੱਖੋ। ਅਸੀਂ ਸਿੱਧਾ ਸਿੱਧਾ ਕਹਿ ਰਹੇ ਹਾਂ, ਸਾਨੂੰ ਸਾਡੇ ਤਖਤਾਂ 'ਤੇ ਦਲਾਂ ਪੰਥਾਂ ਦਾ ਕਬਜ਼ਾ ਚਾਹੀਦਾ, ਸਾਨੂੰ ਇਹ ਅੰਗਰੇਜ਼ਾਂ ਵਾਲੀਆਂ ਕਮੇਟੀਆਂ ਮਨਜ਼ੂਰ ਨਹੀਂ ਹੈਗੀਆਂ। ਤੁਸੀਂ ਆਪਣੀ ਤਿਆਰੀ ਰੱਖੋ, ਤੁਹਾਡੇ ਬਿਸਤਰੇ ਗੋਲ ਕਰਾਉਣੇ ਆ।